ਬਾਈ ਨੇ ਦੱਸਿਆ ਸੀ ਹਨਾ ਵੀ ਪੰਜਾਬ ਬਦਨਾਮ ਹੋਇਆ ਵਾ ਹਨਾ ਵੀ ਇਹ ਬਹੁਤ ਸਾਰਾ ਤੁਸੀਂ ਮੀਡੀਆ ਵੀ ਦੇਖਿਆ ਹੋਣਾ, ਪੰਜਾਬ ਨੂੰ ਨਸ਼ਿਆਂ ਨੂੰ ਲੈ ਕੇ ਵੀ ਬਦਨਾਮ ਕਰਦਾ ਤੇ ਕਹਿ ਦਿੰਦਾ ਵੀ ਇੱਥੇ ਬੇਰੁਜ਼ਗਾਰੀ ਵਧੀ ਹੋਈ ਹੈ, ਲੋਕ ਬਾਹਰ ਜਾਈ ਜਾਂਦੇ ਆ।
ਜੀ। ਹਾਂਜੀ ਜੀ, ਬਿਲਕੁਲ ਜੀ
ਉਹਨਾਂ ਵਾਸਤੇ ਇਹ ਬਹੁਤ ਹੀ ਵਧੀਆ ਸੁਨੇਹਾ ਬਾਈ ਨੇ ਦਿੱਤਾ ਵੀ ਇੱਥੇ ਕੋਈ ਬੇਰੁਜ਼ਗਾਰ ਹੈ ਨਹੀਂ ਜੇ ਬੰਦਾ ਆਪਦਾ ਕੰਮ ਕਰਨਾ ਚਾਹਵੇ।
ਜੀ,
ਵੀ ਇਹ ਆਪਾਂ ਚੀਜ਼ਾਂ ਵੇਖੀਆਂ ਸੀ ਹਨਾ, ਪਹਿਲਾਂ ਬਾਹਰਲੇ ਮੁਲਕਾਂ 'ਚ ਹੀ ਹੁੰਦੀਆਂ ਸੀਗੀਆਂ ਤੇ ਇਹ ਬਾਈ ਆਪਣੇ ਇੱਥੋਂ ਲੋਕਲ ਪੰਜਾਬ 'ਚ ਹੀ ਰਹਿ ਕੇ ਇਹ ਕੰਮ ਕਰੀ ਜਾਂਦੇ।
ਬਿਲਕੁਲ ਜੀ
ਇਹ ਬਹੁਤ ਹੀ ਵਧੀਆ ਉਹਨਾਂ ਨੂੰ ਜਵਾਬ ਵੀ ਹੈ ਤੇ ਰੋਜ਼ਗਾਰ ਦੇ ਮੁੱਦੇ ਤੇ ਵੀ ਗੱਲ ਆ ਜਾਂਦੀ ਹੈ ਵੀ ਤੇ ਨਸ਼ਿਆਂ ਤੇ ਵੀ ਗੱਲ ਆ ਜਾਂਦੀ ਹੈ ਨਾ ਇੱਥੇ ਵੀ ਜੇ ਬੰਦਾ ਆਪ ਕੰਮ ਕਰਨਾ ਚਾਹਵੇ ਤਾਂ ਕੁਛ ਵੀ ਹੈ ਜਿਹੜਾ ਇੰਪੋਸੀਬਲ ਨਹੀਂ ਹੁੰਦਾ।
ਜੀ, ਬਿਲਕੁਲ ਜੀ। ਹੁਣ ਜਿਵੇਂ ਮੈਂ ਸਟੰਟਬਾਜ਼ੀ ਕਰਦਾ, ਕਲਾਬਾਜ਼ੀਆਂ, ਉਹਦੇ ਵਿੱਚ ਕਈ ਵਾਰ ਗਲਤ ਵੀ ਹੋ ਜਾਂਦੀ ਹੈ ਹਨਾ, ਫਿਰ ਡਰ ਹੈਗਾ ਜੀ।
ਹੂੰ, ਠੀਕ ਹੈ।
ਜਦੋਂ ਆਪਾਂ ਨਵੀਂ ਚੀਜ਼ ਕੋਈ ਸਿੱਖੀਏ, ਉਹਦੇ ਵਿੱਚ ਡਰ ਹੈਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਇੱਕ ਵੱਖਰੀ ਚੀਜ਼ ਵਿਖਾਉਣੇ ਆ। ਬਾਈ ਜੀ, ਇਹ ਕੀ ਚੀਜ਼ ਹੈ ਜੀ?
ਬਾਈ ਜੀ, ਇਹ ਪੈਰਾਮੋਟਰ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਇਹ ਜਿਵੇਂ ਆਪਾਂ ਵੇਖਦੇ ਸੀ ਨਾ ਪਹਿਲਾਂ ਵੀ ਤੁਸੀਂ ਦੱਸਿਆ ਸੀ ਵੀ ਇਹ ਉੱਡਦੇ ਹੋ ਤੁਸੀਂ ਇਹਦੇ ਵਿੱਚ, ਤੇ ਇਹ ਕਿਵੇਂ ਉੱਡਦੇ ਆ ਆਪਾਂ ਤੇ?
ਜੀ, ਹਾਂਜੀ। ਇਹ ਬਾਈ ਜੀ ਜਿਵੇਂ ਆਪਾਂ ਪਹਾੜਾਂ ਦੇ ਵਿੱਚ ਤਾਂ ਪਹਾੜੀ ਤੋਂ ਭੱਜ ਕੇ ਉੱਡਣਾ ਹੁੰਦਾ ਜੀ ਥੱਲੇ ਨੂੰ ਹਨਾ, ਤੇ ਉਹਨੂੰ PARAGLIDING ਕਹਿ ਦਿੰਦੇ ਆ।
ਹੂੰ, ਠੀਕ ਹੈ ਜੀ।
ਫਿਰ ਇਹ ਆਪਣੇ ਹੁਣ ਪਹਾੜ ਤਾਂ ਹੈ ਨਹੀਂ ਪੰਜਾਬ ਦੇ ਵਿੱਚ, ਹੁਣ ਪਲੇਨ ਇਲਾਕਾ ਹੈ ਜੀ, ਤੇ ਫਿਰ ਇੱਥੇ ਉੱਡਣ ਦੇ ਲਈ ਇਹ ਮੋਟਰ ਬਣੀ ਹੋਈ ਹੈ ਜੀ, ਤੇ ਮੋਟਰ ਦੇ ਨਾਲ ਆਪਾਂ ਫਲਾਈਂਗ ਕਰ ਸਕਦੇ ਹਾਂ ਜੀ।
ਹਾਂਜੀ ਹਾਂਜੀ। ਹੂੰ, ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਦੱਸਿਆ ਵੀ ਮੋਟਰ ਦੇ ਥਰੂ ਹੀ ਆਪਾਂ ਫਲਾਈਂਗ ਕਰਦੇ ਹਾਂ ਹਨਾ, ਤੇ ਇਹਦੇ ਵਿੱਚ ਮੌਸਮ ਦੀ ਵੀ ਰਹਿੰਦੀ ਹੋਣੀ ਅਹਿਮੀਅਤ ਹਨਾ?
ਜੀ ਹਾਂਜੀ। ਮੌਸਮ ਦੀ ਪੂਰੀ ਜੀ, ਮੌਸਮ ਦਾ ਬਈ ਅਸੀਂ ਸਟੱਡੀ ਵੀ ਕੀਤੀ ਹੋਈ ਹੈ ਵੈਦਰ ਦੇ ਬਾਰੇ, ਤੇ ਕੁਦਰਤ ਦੇ ਨਾਲ ਹੀ ਹੈ ਜੀ।
ਠੀਕ ਹੈ ਜੀ। ਤੇ ਇਹ ਕਿੱਥੋਂ ਤੁਸੀਂ ਟ੍ਰੇਨਿੰਗ ਲਈ ਹੈ ਇਸ ਚੀਜ਼ ਦੀ ਉੱਡਣ ਦੀ, ਤੇ ਆਪਾਂ ਕਿਵੇਂ ਵੀ ਤੁਸੀਂ ਦੱਸਿਆ ਸੀ ਆਪਾਂ ਐਡ ਵੀ ਕਰ ਦਿੰਨੇ ਆ, ਉਹ ਸਾਰਾ ਕੁਝ ਦੱਸੋ ਤੁਹਾਨੂੰ।
ਜੀ ਇਹਦੀ ਮੈਂ ਟ੍ਰੇਨਿੰਗ ਲਈ ਹੈ ਜੀ, ਬੀੜ ਬਿਲਿੰਗ ਸਕੂਲ ਹੈ ਪੀਜੀ ਗੁਰੂਕੁਲ, PARAGLIDING ਦਾ ਸਕੂਲ, ਉੱਥੇ ਮੈਂ ਪਹਿਲਾਂ ਟ੍ਰੇਨਿੰਗ ਲਈ ਵੀ ਹੈ ਤੇ ਹੁਣ ਮੈਂ ਐਜ਼ ਏ ਟ੍ਰੇਨਰ ਕੰਮ ਵੀ ਕਰਦਾ ਸਕੂਲ ਦੇ ਵਿੱਚ ਜੀ।
ਠੀਕ ਹੈ ਜੀ। ਹੂੰ,
ਤੇ ਬਾਕੀ ਕੰਮ ਇਹਦੇ ਤੇ ਜੀ ਆਪਾਂ ਫਲਾਵਰ ਡ੍ਰੌਪਿੰਗ ਕਰ ਦਿੰਨੇ ਆ, ਐਡ ਵੀ ਕਰ ਦਿੰਨੇ ਆ ਜੀ, ਕਲਾਬਾਜ਼ੀਆਂ ਕਰ ਦਿੰਨੇ ਆ ਜੀ, ਰਾਈਡ ਵੀ ਕਿਸੇ ਨੂੰ ਦੇ ਦਿੰਨੇ ਆ।
ਠੀਕ ਹੈ ਜੀ। ਹੂੰ, ਵੀ ਇਹ ਪੰਜਾਬ ਦੇ ਵਿੱਚ ਵਿੱਚ ਹੀ ਆਪਾਂ ਬਾਹਰ ਵੀ ਉੱਠ ਜਾਂਦੇ ਹਾਂ।
ਬਾਹਰ ਵੀ ਜੀ, ਬਾਹਰ ਵੀ ਜਾਂਦੇ ਜੀ।
ਤੇ ਬਾਕੀ ਆਪਾਂ ਬਾਈ ਹੋਰਾਂ ਦਾ ਤੁਹਾਨੂੰ ਨੰਬਰ ਸਕਰੀਨ ਤੇ ਦੇ ਦਾਂਗੇ, ਕਿਸੇ ਨੇ ਕੰਟੈਕਟ ਕਰਨਾ ਹੋਵੇ, ਜਿਵੇਂ ਬਾਈ ਨੇ ਦੱਸਿਆ ਆਪਾਂ ਐਡ ਵੀ ਕਰ ਦਿੰਨੇ ਆ। ਬਾਈ ਜਿਵੇਂ ਤੁਸੀਂ ਦੱਸਿਆ ਵੀ ਆਪਾਂ ਉੱਡਦੇ ਹਾਂ ਹਨਾ, ਤੇ ਇਹ ਕਿੰਨੇ ਕੁ ਫੁੱਟ ਤਾਈਂ ਬੰਦਾ ਉੱਡ ਜਾਂਦਾ ਇਹਦੇ ਵਿੱਚ ਬਹਿ ਕੇ?
ਜੀ। ਇਹ ਬਾਈ ਆਪਾਂ ਉਡਾ ਲੈਂਦੇ ਜੀ। ਹੁਣ ਜਿਵੇਂ ਮੰਨ ਲਓ ਪਹਾੜਾਂ ਦੇ ਵਿੱਚ ਜਾਈਏ, ਉੱਥੇ ਤਾਂ ਕਾਫੀ ਆਪਾਂ ਹਾਈਟ ਤੋਂ ਫਲਾਈਂਗ ਕਰਦੇ ਹਾਂ ਜੀ।
ਹੂੰ,
ਇੱਥੇ ਆਪਣੇ 1000 ਫੀਟ ਦੇ ਉੱਪਰ ਨਾ ਏਅਰਲਾਈਨ ਆ ਜਾਂਦੀ ਹੈ।
ਇੱਥੇ ਪੰਜਾਬ 'ਚ?
ਹਾਂਜੀ, ਵੀ ਜਿਵੇਂ ਆਪਾਂ ਕਹਿ ਦਈਏ ਵੀ ਇੱਥੇ ਆ ਸੜਕ ਰੋਡ ਇਦਾਂ ਆ ਗਿਆ, ਸੜਕ ਆ ਗਈ ਹਨਾ, ਉਵੇਂ ਇਹਦੇ ਵੀ ਰੂਲ ਹੈ।
ਹੂੰ ਹੂੰ ਹੂੰ, ਇਹਦੇ ਵੀ ਰੂਲ ਹੈ।
ਹਾਂਜੀ, ਰੂਲ ਦੇ ਅਕੋਰਡਿੰਗਲੀ ਚੱਲਦੇ ਆ
ਜਿਵੇਂ ਆਪਾਂ ਉੱਤੇ ਉੱਡਦੇ ਹਾਂ ਹਨਾ, ਇਹਦੇ ਵਿੱਚ ਆਪਾਂ ਨੂੰ ਡਰ ਡਰ ਨਹੀਂ ਲੱਗਦਾ ਕੋਈ?
ਜੀ। ਡਰ ਬਈ ਕਈ ਵਾਰ ਹੋ ਵੀ ਜਾਂਦਾ ਜੀ। ਹੁਣ ਜੇ ਆਪਾਂ ਸਿੰਪਲ ਫਲਾਈਂਗ ਕਰਨੀ ਤਾਂ ਡਰ ਨਹੀਂ ਲੱਗਦਾ ਜੀ, ਆਪਾਂ ਇੱਕ ਇੱਕ ਚੀਜ਼ ਚੈੱਕ ਕਰਕੇ ਕਰਾਂਗੇ।
ਹੂੰ
ਹੁਣ ਜਿਵੇਂ ਮੈਂ ਸਟੰਟਬਾਜ਼ੀ ਕਰਦਾ, ਕਲਾਬਾਜ਼ੀਆਂ, ਉਹਦੇ ਵਿੱਚ ਕਈ ਵਾਰ ਗਲਤ ਵੀ ਹੋ ਜਾਂਦੀ ਹੈ ਹਨਾ, ਫਿਰ ਡਰ ਹੈਗਾ ਜੀ।
ਹੂੰ, ਠੀਕ ਹੈ।
ਜਦੋਂ ਆਪਾਂ ਨਵੀਂ ਚੀਜ਼ ਕੋਈ ਸਿੱਖੀਏ, ਉਹਦੇ ਵਿੱਚ ਡਰ ਹੈਗਾ
ਤੇ ਇਹਦੇ ਵਿੱਚ ਜਦੋਂ ਆਪਾਂ ਉੱਡਦੇ ਹੁੰਨੇ ਆ, ਆਪਾਂ ਨੂੰ ਪਰਮਿਸ਼ਨ ਵੀ ਲੈਣੀ ਪੈਂਦੀ ਆ?
ਜੀ। ਪਰਮਿਸ਼ਨ ਲੈਣੀ ਪੈਂਦੀ ਹੈ ਜੀ।
ਠੀਕ ਆ। ਤੇ ਇਹ ਜਿਹੜਾ ਤੁਸੀਂ ਕੰਮ ਕਿਹਨੂੰ ਦੇਖ ਕੇ ਆਪਣੇ ਦਿਮਾਗ 'ਚ ਕਿਵੇਂ ਮਾਈਂਡ ਸੈੱਟ ਕਿਵੇਂ ਆਇਆ ਸੀ ਵੀ ਆਪਾਂ ਇਹ ਕੰਮ ਕਰਨਾ?
ਇਹ ਮੈਂ ਨਾ ਪਸ਼ੂ ਮੇਲਾ ਹੁੰਦਾ ਸੀਗਾ ਆਪਣੇ ਜੀ, ਬਾਦਲ ਸਾਹਿਬ ਕਰਾਉਂਦੇ ਹੁੰਦੇ ਉਦੋਂ ਮੁਕਤਸਰ ਸਾਹਿਬ, ਤੇ ਫਿਰ ਉੱਥੇ ਫਲਾਈਂਗ ਕਰਦੇ ਹੁੰਦੇ ਸੀ ਇੱਕ ਅੰਕਲ ਜੀ, ਤੇ ਫਿਰ ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀਗੀ ਜੀ, ਉਹਨਾਂ ਨੇ ਫਿਰ ਮੈਨੂੰ ਟ੍ਰੇਨਿੰਗ ਦੇ ਲਈ ਭੇਜਿਆ।
ਹਾਂਜੀ। ਠੀਕ ਹੈ ਜੀ। ਹੂੰ। ਤੇ ਕਿੰਨੇ ਚਿਰ ਦੀ ਤੁਸੀਂ ਟ੍ਰੇਨਿੰਗ ਕਰੀ ਸੀ ਤੇ ਕਿੰਨੇ ਟਾਈਮ ਦੀ ਹੁੰਦੀ ਹੈ ਇਹ?
ਹਾਂਜੀ। ਟ੍ਰੇਨਿੰਗ ਜੀ ਬੇਸਿਕ ਕੋਰਸ ਜਿਹੜਾ 15 ਦਿਨ ਦਾ ਹੁੰਦਾ ਜੀ, ਤੇ ਬਾਕੀ ਉਹ ਤੋਂ ਅੱਗੇ ਅੱਗੇ ਟ੍ਰੇਨਿੰਗ ਬਹੁਤ ਹੈ।
ਹੂੰ।
ਹਜੇ ਵੀ ਟ੍ਰੇਨਿੰਗ ਚੱਲ ਰਹੀ ਹੈ ਜੀ ਮੇਰੀ, ਹਜੇ ਵੀ ਸਿੱਖ ਰਹੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨੇ ਕੁ ਦੀ ਮਸ਼ੀਨ ਹੁੰਦੀ ਹੈ ਜਿਵੇਂ?
ਮਸ਼ੀਨ 8-10 ਲੱਖ ਤੋਂ ਸਟਾਰਟ ਹੋ ਜਾਂਦੀ ਹੈ ਜੀ, ਬਈ ਕੋਈ 8 ਲੱਖ ਦੀ, ਕੋਈ 10 ਦੀ ਆ।
8-10 ਲੱਖ। ਹੂੰ।
ਇਹ ਹੁਣ ਸਨੇ ਗਲਾਈਡਰ 12 ਕੁ ਦੇ ਤੱਕ ਜਾਂਦੀ ਹੈ ਜੀ ਟੋਟਲ
ਤੇ ਇਹਦੇ ਜਿਵੇਂ ਪਹਿਲਾਂ ਬਾਈ ਨੇ ਗੱਲ ਕਰੀ ਸੀ ਹਨਾ ਵੀ ਇਹਦੇ ਕੋਈ ਰਿਕਾਰਡ ਵੀ ਹੁੰਦੇ ਆ ਇਹਦੇ ਵਿੱਚ ਵੀ ਜਿਵੇਂ ਉੱਚਾ ਉੱਡਣ ਦਾ ਰਿਕਾਰਡ, ਤੇ ਉਹ ਆਪਾਂ ਕਿੱਥੋਂ ਕੁ ਤੱਕ ਅਚੀਵ ਕੀਤਾ ਹੋਇਆ?
ਜੀ। ਜੀ, ਇਹਦੇ ਚ ਹੁੰਦੇ ਜੀ ਰਿਕਾਰਡ, ਕੰਪੀਟੀਸ਼ਨ ਹੁੰਦੇ ਆ, ਕੰਪੀਟੀਸ਼ਨ ਪਾਰਟਿਸਿਪੇਟ ਕੀਤੇ ਹੋਏ ਆ ਜੀ ਮੈਂ, ਤੇ ਰਿਕਾਰਡ ਵੀ ਬਣਾਇਆ ਹੋਇਆ।
ਹੂੰ।
ਰੀਸੈਂਟਲੀ ਰਿਕਾਰਡ ਬਣਾਇਆ ਸੀ ਆਪਾਂ, ਸਕੂਟਰ ਦੇ ਨਾਲ ਫਲਾਈਂਗ ਕੀਤੀ ਸੀ, ਚੇਤਕ ਸਕੂਟਰ ਜੀ।
ਠੀਕ ਹੈ ਜੀ। ਤੇ ਇਹ ਕਿੰਨਾ ਕੁ ਵਜਨ ਲੈ ਕੇ ਉੱਡ ਜਾਂਦਾ, ਜਿਵੇਂ ਵੀ ਕਿੰਨੇ ਬੰਦੇ ਆਪਾਂ ਨਾਲ ਉਡਾ ਸਕਦੇ ਹਾਂ?
ਵਜ਼ਨ ਪਾਇਲਟ ਦੇ ਉੱਪਰ ਡਿਪੈਂਡ ਕਰਦਾ ਜੀ, ਬਈ ਆਪਾਂ ਆਪਣਾ ਕਿੰਨਾ weight ਆ ਤੇ ਆਪਾਂ ਕਿਹੜਾ ਇੰਜਨ ਲੈਣਾ, ਕਿਹੜੀ ਮੋਟਰ, ਤੇ ਉਹਦੇ ਅਕੋਰਡਿੰਗਲੀ ਗਲਾਈਡਰ ਆਊਗਾ ਜੀ।
ਹੂੰ। ਠੀਕ ਹੈ ਜੀ।
ਇਹ ਸਾਰਾ ਉਹਦੇ ਉੱਪਰ ਨਿਰਭਰ ਕਰਦਾ ਹੈ ਜੀ।
ਠੀਕ ਹੈ ਜੀ। ਤੇ ਜਿਵੇਂ ਪਹਿਲਾਂ ਆਪਾਂ ਨੂੰ ਬਾਈ ਨੇ ਦੱਸਿਆ ਸੀ ਹਨਾ ਵੀ ਪੰਜਾਬ ਬਦਨਾਮ ਹੋਇਆ ਵਾ ਹਨਾ ਵੀ ਇਹ ਬਹੁਤ ਸਾਰਾ ਤੁਸੀਂ ਮੀਡੀਆ ਵੀ ਦੇਖਿਆ ਹੋਣਾ, ਪੰਜਾਬ ਨੂੰ ਨਸ਼ਿਆਂ ਨੂੰ ਲੈ ਕੇ ਵੀ ਬਦਨਾਮ ਕਰਦਾ ਤੇ ਕਹਿ ਦਿੰਦਾ ਵੀ ਇੱਥੇ ਬੇਰੁਜ਼ਗਾਰੀ ਵਧੀ ਹੋਈ ਹੈ, ਲੋਕ ਬਾਹਰ ਜਾਈ ਜਾਂਦੇ ਆ।
ਜੀ। ਹਾਂਜੀ। ਜੀ। ਬਿਲਕੁਲ ਜੀ।
ਉਹਨਾਂ ਵਾਸਤੇ ਇਹ ਬਹੁਤ ਹੀ ਵਧੀਆ ਸੁਨੇਹਾ ਬਾਈ ਨੇ ਦਿੱਤਾ ਵੀ ਇੱਥੇ ਕੋਈ ਬੇਰੁਜ਼ਗਾਰ ਹੈ ਨਹੀਂ ਜੇ ਬੰਦਾ ਆਪਦਾ ਕੰਮ ਕਰਨਾ ਚਾਹਵੇ।
ਜੀ।
ਵੀ ਇਹ ਆਪਾਂ ਚੀਜ਼ਾਂ ਵੇਖੀਆਂ ਸੀ ਹਨਾ, ਪਹਿਲਾਂ ਬਾਹਰਲੇ ਮੁਲਕਾਂ 'ਚ ਹੀ ਹੁੰਦੀਆਂ ਸੀਗੀਆਂ ਤੇ ਇਹ ਬਾਈ ਆਪਣੇ ਇੱਥੋਂ ਲੋਕਲ ਪੰਜਾਬ 'ਚ ਹੀ ਰਹਿ ਕੇ ਇਹ ਕੰਮ ਕਰੀ ਜਾਂਦੇ।
ਬਿਲਕੁਲ ਜੀ।
ਇਹ ਬਹੁਤ ਹੀ ਵਧੀਆ ਉਹਨਾਂ ਨੂੰ ਜਵਾਬ ਵੀ ਹੈ ਤੇ ਰੋਜ਼ਗਾਰ ਦੇ ਮੁੱਦੇ ਤੇ ਵੀ ਗੱਲ ਆ ਜਾਂਦੀ ਹੈ ਵੀ ਤੇ ਨਸ਼ਿਆਂ ਤੇ ਵੀ ਗੱਲ ਆ ਜਾਂਦੀ ਹੈ ਨਾ ਇੱਥੇ ਵੀ ਜੇ ਬੰਦਾ ਆਪ ਕੰਮ ਕਰਨਾ ਚਾਹਵੇ ਤਾਂ ਕੁਛ ਵੀ ਹੈ ਜਿਹੜਾ ਇੰਪੋਸੀਬਲ ਨਹੀਂ ਹੁੰਦਾ।
ਜੀ। ਬਿਲਕੁਲ ਜੀ।
ਤੇ ਬਾਕੀ ਆਪਾਂ ਬਾਈ ਦਾ ਨੰਬਰ ਤੁਹਾਨੂੰ ਦੇ ਦਾਂਗੇ, ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ ਇਹਨਾਂ ਨਾਲ ਕੰਟੈਕਟ ਕਰ ਸਕਦਾ। ਧੰਨਵਾਦ ਜੀ।